ਤਾਂ ਅਸੀਂ ਲੋਕਾਂ ਨੂੰ ਦੱਸ ਹੀ ਨਹੀਂ ਸਕੇ ਵੀ ਸਾਡਾ ਪੰਜਾਬ ਇੰਨਾ ਸੋਹਣਾ ਔਰ ਸਾਡੇ ਪਿੰਡ ਇੰਨੇ ਕਮਾਲ ਦੇ ਨੇ।
ਹਾਂ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਜਿਹੜਾ ਹੈ, ਇਹ ਅਣਦੇਖਿਆ ਪਿੰਡ ਹੈ ਸਰਕਾਰਾਂ ਵੱਲੋਂ। ਅੱਜ ਵੀ ਉਸ ਪਿੰਡ 'ਚ ਤੁਸੀਂ ਇਮੇਜਿਨ ਕਰੋਗੇ, ਆਪਾਂ ਕਹਿੰਦੇ ਸਾਨੂੰ ਪਚੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਅੱਜ ਵੀ ਉਸ ਪਿੰਡ 'ਚ ਫੋਨ ਨਹੀਂ ਚੱਲਦਾ। ਅੱਜ ਵੀ ਫੋਨ ਨਹੀਂ ਚੱਲਦਾ। ਕਿਸੇ ਨੇ ਫੋਨ ਕਰਨਾ, ਲੋਕ ਆਪਣੀ ਛੱਤਾਂ ਤੇ ਚੜ੍ਹਦੇ ਨੇ ਜਾਂ ਜਿੱਥੇ ਰੇਂਜ ਆਉਂਦੀ ਹੈ ਉੱਥੇ ਜਾ ਕੇ ਕਾਲ ਕਰਦੇ ਨੇ। ਹਰ ਕਿਹਾ ਹੈ ਕਿ ਪੰਜਾਬ ਚੰਡੀਗੜ੍ਹ ਦੀ ਪੰਦਰਾਂ ਵੀਹ ਕਿਲੋਮੀਟਰ ਦੂਰ ਪਿੰਡ ਹੈ, ਫੈਸਿਲਿਟੀਜ਼ ਕੋਈ ਨਹੀਂ ਹੈਗੀਆਂ, ਪਰ ਉੱਥੇ ਲੋਕ ਬੜੇ ਸਧਾਰਨ ਹੈ। ਅੱਜ ਵੀ ਜੋ ਪਹਿਲੇ ਪੰਜਾਬ ਦਾ ਕਲਚਰ ਸੀਗਾ ਨਾ, ਅੱਜ ਵੀ ਉਸ ਕਲਚਰ ਉਹ ਕਲਚਰ ਪਿੰਡ 'ਚ ਦੇਖਣ ਨੂੰ ਮਿਲਦਾ ਹੈ। ਤੁਸੀਂ ਜਾਓ, ਤੁਸੀਂ ਸਟ੍ਰੇਂਜਰ ਹੋ ਉੱਥੇ, ਹਰ ਬੰਦਾ ਤੁਹਾਨੂੰ ਚਾਹ ਪਾਣੀ ਆਫਰ ਕਰੂਗਾ। ਦੱਸੋ ਸ਼ਹਿਰ 'ਚ ਕੋਈ ਕਰਦਾ ਹੈ? ਖਾਣੇ ਦਾ ਟਾਈਮ ਹੈ, ਹਰ ਬੰਦਾ ਤੁਹਾਨੂੰ ਖ- ਖਾਣਾ ਆਫਰ ਕਰੂਗਾ, ਬਾਈ ਜੀ ਖਾਓ, ਰੋਟੀ ਖਾ ਕੇ ਜਾਓ। ਅਸੀਂ ਤਾਂ ਉਹ ਜਿਹੜੀ ਸਾਡੀ ਸੰਸਕ੍ਰਿਤੀ ਨੂੰ ਬਚਾਇਆ ਹੋਇਆ, ਆਪਣੀ ਜ਼ਮੀਨ ਨੂੰ ਬਚਾਇਆ ਹੋਇਆ ਬੜੇ ਬੜੇ ਧਨਾੜਾਂ ਤੋਂ।